ਹਾਂਜੀ, ਸ਼ੂ ਕਲੀਨਿੰਗ ਦਾ ਇਹ ਮਸ਼ੀਨ ਹੈ ਨਹੀਂ ਬਾਈ ਜਿਹੜੀ ਆਪਾਂ ਲਾਈ ਹੈ ਨਾ।
ਅੱਛਾ ਜੀ।
ਇਹ ਮਸ਼ੀਨ ਆਪਣੇ ਏਰੀਆ ਦੇ ਵਿੱਚ ਹੈ ਨਹੀਂ ਕਿਤੇ।
ਇਹ ਮਸ਼ੀਨ ਨੇ ਕੀਤਾ ਹੋਇਆ ਬਾਈ?
ਹਾਂਜੀ ਬਾਈ, ਮਸ਼ੀਨ ਨੇ ਕੀਤਾ ਹੋਇਆ।
ਠੀਕ ਹੈ ਬਾਈ। ਤੇ ਸ਼ੂ ਤਿਉਹਾਰਾਂ ਦਾ ਤੇ ਮੈਰਿਜਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹਨਾ, ਅਕਤੂਬਰ ਚੜ੍ਹਨ ਵਾਲਾ ਹੈ ਤੇ ਇਹਦੇ ਨਾਲ ਨਾਲ ਸਫਾਈਆਂ ਦਾ ਕੰਮ ਚੱਲ ਪੈਂਦਾ ਹੈ। ਸਫਾਈਆਂ ਦੇ ਵਿੱਚ ਦਿੱਕਤ ਆਉਂਦੀ ਹੈ ਆਪਾਂ ਨੂੰ ਸੋਫੇ ਵਗੈਰਾ, ਪਰਦੇ ਵਗੈਰਾ ਸਾਫ਼ ਕਰਵਾਉਣ ਦੀ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬਿਜੀ ਹੈ, ਜ਼ਿਆਦਾਤਰ ਹਸਬੈਂਡ ਵਾਈਫ ਆ ਜਿਹੜੇ ਉਹ ਜੌਬਸ ਤੇ ਨੇ। ਇਸ ਸਮੱਸਿਆ ਦਾ ਹੱਲ ਕੱਢਣ ਲਈ ਸਾਡੇ ਭਰਾਵਾਂ ਨੇ ਤਲਵੰਡੀ ਸਾਬੋ ਦੇ ਵਿੱਚ ਗੁਰੂ ਕਾਂਸ਼ੀ ਡਰਾਈ ਕਲੀਨਰ ਦੇ ਨਾਂ ਤੇ ਸ਼ਾਪ ਖੋਲ੍ਹੀ ਆ ਨਵੀਂ, ਤੇ ਨਵੀਆਂ ਮਸ਼ੀਨਾਂ ਲੈ ਕੇ ਆਏ ਆ, ਇੰਪੋਰਟਡ ਮਸ਼ੀਨਾਂ ਜਿਹੜੀਆਂ ਤੁਹਾਡੀ ਕਲੀਨਿੰਗ ਦੀ ਸਮੱਸਿਆ ਨੂੰ ਬਹੁਤ ਵੱਡੇ ਪੱਧਰ ਤੱਕ ਹੱਲ ਕਰ ਦੇਣਗੇ। ਬਾਈਆਂ ਨਾਲ ਕਰਾਂਗੇ ਗੱਲਬਾਤ ਤੇ ਜਾਣਾਂਗੇ ਕਿ ਕਿਹੜੀਆਂ-ਕਿਹੜੀਆਂ ਮਸ਼ੀਨਾਂ ਉਹ ਲੈ ਕੇ ਆਏ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਡਰਾਈ ਕਲੀਨਿੰਗ ਦੀਆਂ ਸ਼ਾਪਾਂ ਤਾਂ ਬਹੁਤ ਹੋਣਗੀਆਂ ਨਾ, ਆਪਾਂ ਵੀਡੀਓ ਪਾ ਰਹੇ ਹਾਂ ਤੁਹਾਡੀ ਜਿਵੇਂ ਨਾ, ਤੇ ਆਪਣੀ ਯੂਨੀਕਨੈਸ ਕਿਹੜੀ ਕਿਹੜੀ ਹੈ, ਕਿਹੜੀਆਂ ਚੀਜ਼ਾਂ ਦੇ ਵਿੱਚ ਆ?
ਹਾਂਜੀ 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 ਹਾਂਜੀ। ਆਪਣੀ ਸਪੈਸ਼ਲ ਬਾਈ ਆ ਸਟੈਕਰ ਲਾਏ ਹੋਏ ਆਪਾਂ ਡਰਾਈ ਕਲੀਨਿੰਗ ਦੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਮੇਨ ਭਰਾਵਾਂ ਦੀ ਜਿਵੇਂ ਆਪਾਂ ਦੇਖਿਆ ਸੀ ਬਾਈ, ਆਹ ਚੀਜ਼ ਹੈਗੀ, ਆਹ ਦੇਖੋ ਸ਼ੂ ਕਲੀਨਿੰਗ ਮਸ਼ੀਨ ਹੈ ਨਾ। ਸ਼ੂ ਕਲੀਨਿੰਗ ਵਾਲਾ ਕੰਮ ਬਾਈ ਬਹੁਤ ਘੱਟ ਹੈ ਨਾ।
ਹਾਂਜੀ, ਸ਼ੂ ਕਲੀਨਿੰਗ ਦਾ ਇਹ ਮਸ਼ੀਨ ਹੈ ਨਹੀਂ ਬਾਈ ਜਿਹੜੀ ਆਪਾਂ ਲਾਈ ਹੈ ਨਾ।
ਤੇ ਅੱਛਾ ਜੀ, ਆਹ ਦੇਖੋ, ਇਹ ਮਸ਼ੀਨ ਨੇ ਕੀਤਾ ਹੋਇਆ ਬਾਈ।
ਇਹ ਮਸ਼ੀਨ ਆਪਣੇ ਏਰੀਆ ਦੇ ਵਿੱਚ ਹੈ ਨਹੀਂ ਕਿਤੇ। ਹਾਂਜੀ ਬਾਈ, ਮਸ਼ੀਨ ਨੇ ਕੀਤਾ ਹੋਇਆ।
ਠੀਕ ਹੈ ਬਾਈ। ਤੇ ਸ਼ੂ ਦੇ ਮਹਿੰਗੇ ਸ਼ੂਜ਼ ਨੂੰ ਬਿਨਾਂ ਮਤਲਬ ਕੋਈ ਨੁਕਸਾਨ ਪਹੁੰਚਾਏ ਇਹ ਕਲੀਨ ਕਰਦੀ ਆ ਬਾਈ, ਹਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ। ਇਹਦਾ ਰੇਟ ਰੂਟ ਬਾਈ ਕੀ ਹੈਗਾ?
ਇਹਦਾ ਵੀਰੇ ਨਾਰਮਲ ਜਿਹੜਾ ਹੁੰਦਾ ਸ਼ੂਜ਼ ਵਿਦਆਊਟ ਬ੍ਰਾਂਡਡ, ਉਹਨੂੰ 250 ਰੁਪਿਆ ਲੈਂਦੇ ਆਪਾਂ।
ਹੂੰ ਹੂੰ ਠੀਕ ਹੈ ਜੀ,
ਠੀਕ ਹੈ, ਜਿਹੜਾ ਬ੍ਰਾਂਡਡ ਹੁੰਦਾ ਹੈ, ਵਧੀਆ ਕੁਆਲਿਟੀ ਦਾ ਹੁੰਦਾ, ਉਹਦੇ ਅਲੱਗ ਚਾਰਜੇਸ ਹੁੰਦੇ ਆ, ਉਹਦੇ ਅਲੱਗ ਚਾਰਜੇਸ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਉਹਦੇ ਅਲੱਗ ਚਾਰਜ ਨੇ। ਠੀਕ ਹੈ ਬਾਈ, ਠੀਕ ਹੈ। ਤੇ ਇਹ ਆ ਗਿਆ ਸ਼ੂਜ਼ ਦਾ ਕੰਮ ਬਾਈ, ਤੇ ਇਹ ਆ ਗਈਆਂ ਮਸ਼ੀਨਾਂ ਬਾਈ, ਤੇ ਇਸ ਤਰ੍ਹਾਂ ਇਹ ਕਲੀਨ ਕਰਦੀਆਂ ਨੇ ਬਾਈ।
ਹਾਂਜੀ ਬਾਈ।
ਇਹਨਾਂ ਦੇ ਵਿੱਚ ਬਾਈ ਆਪਣੀ ਮਸ਼ੀਨਾਂ ਦੇ ਵਿੱਚ ਕੀ ਆਮ ਜਿਹੜੇ ਪਹਿਲਾਂ ਡਰਾਈ ਕਲੀਨਰ ਹੁੰਦੇ ਸੀ ਹਨਾ, ਉਹਨਾਂ ਨਾਲੋਂ ਕੀ ਫਰਕ ਹੈ ਇਹ ਮਸ਼ੀਨਾਂ ਦੇ ਵਿੱਚ?
ਸਰ, ਇਹਨਾਂ ਦੇ ਵਿੱਚ ਕਾਫੀ ਫਰਕ ਹੈ, ਯਾਨੀ ਕਿ ਜਿਹੜੇ ਵੀ ਇਹਦੀ ਯਾਨੀ ਕਿ ਇਹਦੀ ਪ੍ਰੋਸੈਸਿੰਗ ਹੈ, ਜਿਹੜੇ ਕੈਮੀਕਲਸ ਯੂਜ਼ ਹੋ ਰਹੇ ਆ, ਉਹ ਬਹੁਤ ਹੀ ਹਾਈ ਕੁਆਲਿਟੀ ਦੇ ਕੈਮੀਕਲਸ ਯੂਜ਼ ਹੁੰਦੇ ਆ, ਜਿਹੜੇ ਕੋਈ ਵੀ ਆਪਣੀ ਫੈਬਰਿਕ ਨੂੰ ਖਰਾਬ ਨਹੀਂ ਹੋਣ ਦਿੰਦੇ ਜੀ।
ਹਾਂਜੀ, ਠੀਕ ਹੈ ਬਾਈ। ਖਰਾਬ ਨਹੀਂ ਹੋਣ ਦਿੰਦੇ ਬਾਈ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ, ਠੀਕ ਹੈ,
ਬਾਕੀ ਇਹਦਾ ਪ੍ਰੋਸੈਸ ਜਿਹੜਾ ਵੀ ਹੁੰਦਾ ਹੈ, ਯਾਨੀ ਕਿ ਬਹੁਤ ਵਧੀਆ ਤਰੀਕੇ ਨਾਲ, ਜਿਹੜਾ ਵੀ ਇਹਦੀ ਪਾਣੀ ਦੀ ਕੁਆਲਿਟੀ ਹੈ, ਉਹਦੇ ਵਾਸਤੇ ਅਸੀਂ ਸਪੈਸ਼ਲ ਇੱਕ ਪਲਾਂਟ ਲਗਵਾਇਆ ਹੋਇਆ ਹੈ।
ਠੀਕ ਹੈ ਬਾਈ,
ਉੱਪਰ ਜਿਹੜਾ ਵਾਟਰ ਕੁਆਲਿਟੀ ਹੈ ਜਿਹੜੀ, ਉਹ ਸੌਫਟ ਕਰਦਾ, ਜਿਹੜੇ ਕਿ ਉਹਦੇ ਨਾਲ ਆਪਣੇ ਕੱਪੜੇ ਨੂੰ ਨਾ ਕੋਈ ਪੀਲਕ ਆਉਂਦੀ ਹੈ ਜੀ ਅਤੇ ਨਾ ਕੋਈ ਹਾਰਡਨੈਸ ਆਉਂਦੀ ਹੈ, ਸੌਫਟ ਰਹਿੰਦਾ ਕੱਪੜਾ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਜੀ
ਤੇ ਦੂਜੀ ਗੱਲ ਬਾਈ, ਆਪਣੀ ਸਰਵਿਸ ਕਿਹੜੇ ਕਿਹੜੇ ਸ਼ਹਿਰਾਂ 'ਚ ਅਵੇਲੇਬਲ ਆ ਗਈ?
ਸਰ, ਆਪਣੀ ਯਾਨੀ ਕਿ ਨੀਅਰ ਬਾਏ ਸਾਰੀ ਜਗ੍ਹਾ ਹੀ ਹੈ, ਯਾਨੀ ਕਿ ਮੰਨ ਲੀਜੀਏ ਖਾਸ ਕਰ ਇਹ ਲੋਕੇਸ਼ਨ ਬਠਿੰਡਾ ਰੋਡ, ਤਲਵੰਡੀ ਸਾਬੋ ਹੈ ਸਰ, ਮੇਨ ਬਠਿੰਡਾ ਰੋਡ ਜੀ ਸਰ।
ਇਹ ਲੋਕੇਸ਼ਨ ਆਪਣੀ, ਇਹ ਲੋਕੇਸ਼ਨ ਕਿੱਥੇ ਹੈ ਦੱਸ ਦਿਓ। ਤਲਵੰਡੀ ਸਾਬੋ ਜੀ। ਠੀਕ ਹੈ ਜੀ। ਤੇ ਆਪਣੀ ਸਰਵਿਸ ਕਿੱਥੇ ਕਿੱਥੇ ਅਵੇਲੇਬਲ ਆ?
ਆਪਣੀ ਸਰਵਿਸ ਨੀਅਰ ਬਾਏ ਮਾਨਸਾ ਹੈ, ਕਾਲਿਆਂ ਵਾਲੀ ਹੈ, ਨਾਲ ਆਪਣੇ ਰਾਮਾ ਲੱਗ ਜਾਂਦਾ, ਮੌੜ ਲੱਗ ਜਾਂਦਾ ਜੀ।
ਹੂੰ ਠੀਕ ਹੈ ਜੀ,
ਨੀਅਰ ਬਾਏ ਯਾਨੀ ਕੋਟ ਸ਼ਮੀਰ ਆ ਗਿਆ ਬਠਿੰਡਾ ਦੇ ਨੀਅਰ ਬਾਏ ਜਿਹੜੇ ਵੀ ਕੋਈ ਹੈਗੇ ਪਿੰਡ ਵਗੈਰਾ, ਸਾਰੇ ਬੰਦੇ ਆਪਣੇ ਤੋਂ ਸਰਵਿਸ ਲੈ ਰਹੇ ਆ ਜੀ।
ਠੀਕ ਹੈ ਜੀ। ਤੇ ਬਾਈ
ਡੋਰ ਟੂ ਡੋਰ ਸਰਵਿਸ ਵੀ ਹੈ, ਹੋਮ ਡਿਲੀਵਰੀ ਵੀ ਕਰ ਰਹੇ ਹਾਂ ਆਪਾਂ। ਹਾਂਜੀ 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 ਹਾਂਜੀ।
ਹੋਮ ਸਰਵਿਸ ਵੀ ਆ। ਤੇ ਬਾਈਆਂ ਕੋਲੇ ਆ ਮਸ਼ੀਨਾਂ ਨੇ, ਇਹ ਬਾਈ ਘਰੇ ਹੀ ਲੈ ਜਾਂਦੇ ਹੋ ਬਾਈ, ਹੈਂ?
ਹਾਂਜੀ ਸਰ, ਇਹ ਪੋਰਟੇਬਲ ਮਸ਼ੀਨ ਹੈ। ਇਹਦੇ ਵਿੱਚ ਆਪਾਂ ਯਾਨੀ ਕਿ ਕਾਰਪੇਟਸ ਵਗੈਰਾ, ਸੋ ਆਪਣੇ ਸੋਫੇ ਡਰਾਈ ਕਲੀਨ ਵਗੈਰਾ ਕਰਦੇ ਹਾਂ ਇਹਦੇ ਨਾਲ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ, ਜਮਾ ਚਮਕਾ ਕੇ ਆਉਣੇ ਬਾਈ, ਜਮਾ ਕਲੀਨ।
ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਕੱਲ ਵੀ ਕਰਕੇ ਆਏ ਹਾਂ ਆਪਦੇ ਸ਼ਹਿਰ ਦੇ ਵਿੱਚ, ਤੁਹਾਨੂੰ ਦਿਖਾਵਾਂਗੇ, ਵੀਡੀਓ ਦਿਖਾ ਰਹੇ ਹਾਂ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ 'ਚ ਤੁਹਾਨੂੰ ਫਰਕ ਪਤਾ ਲੱਗੇਗਾ ਕਿ ਉਹ ਤਾਂ ਬਹੁਤ ਗੰਦੇ ਸੋਫੇ ਸੀਗੇ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਦੋਸਤੋ, ਤੁਸੀਂ ਮਹਿੰਗੇ ਮਹਿੰਗੇ ਬਲੇਜ਼ਰ ਹਨਾ, ਮਹਿੰਗੇ ਕੋਟ ਪੈਂਟ ਹੁੰਦੇ ਆ ਤੇ ਘਰੇ ਧੋਣ ਵਾਲੇ ਤਾਂ ਹੁੰਦੇ ਨਹੀਂ ਹੈਗੇ ਹਨਾ, ਤੇ ਖਰਾਬ ਹੋ ਜਾਂਦੇ ਆ, ਤੇ ਉਹ ਡਰਾਈ ਕਲੀਨ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਨਹੀਂ ਸਰ, ਉਹ ਤਾਂ ਫਿਰ ਤਾਂ ਇੰਨੇ ਮਹਿੰਗੇ ਹੁੰਦੇ ਆ, ਯਾਨੀ ਕਿ ਉਹ ਖਰਾਬ ਹੋ ਜਾਂਦੇ ਜੀ।
ਤੇ ਰੇਟ ਵਗੈਰਾ ਬਾਈ ਕਿਵੇਂ ਨੇ ਆਪਣੇ?
ਬਿਲਕੁਲ ਸਰ। ਸਰ ਰੇਟਸ ਯਾਨੀ ਕਿ ਆਮ ਨਾਰਮਲ ਰੇਟ ਹੀ ਹੈ, ਕੋਈ ਯਾਨੀ ਕਿ ਐ ਨਹੀਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਕਿ ਮਸ਼ੀਨਸ ਲੱਗੀਆਂ ਹੋਈਆਂ ਇਹਨਾਂ ਦੇ ਰੇਟ ਜ਼ਿਆਦਾ ਹੋਣਗੇ।
ਠੀਕ ਹੈ ਜੀ। ਠੀਕ ਹੈ ਬਾਈ।
ਰੇਟ ਨਾਰਮਲ ਹੀ ਹੈ ਆਪਣੇ, 250 ਰੁਪਏ ਆਪਣਾ ਸਿੰਗਲ ਬਲੇਜ਼ਰ ਦਾ ਰੇਟ ਹੈ। ਹਾਂ, ਯਾਨੀ ਕਿ 2 ਪੀਸ ਦਾ ਰੇਟ ਹੈ ਜਿਹੜਾ ਆਪਣਾ 450 ਹੈ, ਜਿਹੜਾ ਆਪਣਾ 3 ਪੀਸ ਹੈ ਉਹਦਾ 500 ਹੈ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ
ਬਲੇਜ਼ਰ ਕੋਟ ਪੈਂਟ ਦਾ ਲਾ ਲਓ ਇਹ।
ਹਾਂਜੀ ਹਾਂਜੀ ਹਾਂਜੀ, ਜਿਹੜਾ 2 ਪੀਸ ਹੈ।
ਤੇ ਵੈਸੇ ਜਿਹੜੇ ਕੱਪੜੇ ਆ ਗਏ ਆਪਣੇ ਆਮ ਲਾਂਡਰੀ?
ਆਮ ਸਰ ਯਾਨੀ ਕਿ ਆਪਣੇ ਕੱਪੜੇ ਹੈਗੇ ਆ, ਆਪਾਂ ਜਿਹੜਾ ਯਾਨੀ ਕਿ ਆਮ ਲਾਂਡਰੀ ਵਗੈਰਾ ਕਰਦੇ ਆ, ਉਹ ਕਰ ਰਹੇ ਆ ਆਪਾਂ 70 ਰੁਪਏ ਪਰ ਕੇਜੀ ਤੋਂ ਸਟਾਰਟ।
ਹੂੰ। ਠੀਕ ਹੈ ਜੀ।
ਹਾਂ, ਉਹ ਆਪਣਾ 120 ਤੱਕ ਹੈ ਔਰ 140 ਤੱਕ ਵੀ ਪਿਆ।
ਤੇ ਇੱਕ ਆਫਰ ਤੁਸੀਂ ਦੱਸ ਰਹੇ ਸੀ ਜਿਹੜਾ?
ਸਰ ਇੱਕ ਆਫਰ ਹੈ ਸਪੈਸ਼ਲ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਸੰਦੀਪ ਸਰ, ਆਪਾਂ ਉਹਨਾਂ ਨੂੰ ਸਪੈਸ਼ਲ ਆਫਰ ਦੇਵਾਂਗੇ 5+2, ਯਾਨੀ ਕਿ 5 kg ਦੇ ਨਾਲ 2 ਕਿਲੋ ਕੱਪੜੇ ਅਸੀਂ ਫ੍ਰੀ ਵਾਸ਼ ਕਰਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। 5 ਫ੍ਰੀ ਵਾਸ਼ ਕਰਕੇ ਦਿਓਗੇ।
ਬਿਲਕੁਲ ਜੀ, ਬਿਲਕੁਲ।
ਤੇ ਰੇਟ ਕੀ ਲੱਗੂਗਾ ਜੀ?
ਰੇਟ ਉਹਦਾ 80 ਰੁਪੀਸ ਲੱਗੇਗਾ।
80 ਰੁਪਏ ਪਰ ਕੇਜੀ।
ਹਾਂ, ਉਹ ਵਾਸ਼ ਕਰਾਂਗੇ ਆਪਾਂ, ਸਟੀਮ ਪ੍ਰੈਸ ਕਰਾਂਗੇ with packing, special with proper packing ਕਰਕੇ।
ਠੀਕ ਹੈ ਜੀ।
ਹਾਂ ਬਿਲਕੁਲ ਜੀ,
ਅੱਛਾ, ਇਹ ਪੈਕਿੰਗ ਕਰਕੇ ਐਵੇਂ ਦਿੰਦੇ ਹੋ। ਠੀਕ ਹੈ ਜੀ। ਆਹ ਦੇਖੋ ਦੋਸਤੋ, ਇਸ ਤਰ੍ਹਾਂ।
ਇਹ ਪ੍ਰੋਪਰ ਟੈਗਿੰਗ ਵੀ ਹੁੰਦੀ ਹੈ ਸਰ, ਯਾਨੀ ਕਿ ਕਿਸੇ ਦਾ ਕੋਈ ਕੱਪੜਾ ਮਿਸ ਨਾ ਹੋਵੇ ਨਾ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਪ੍ਰੋਪਰ ਟੈਗ ਵਗੈਰਾ ਲਾ ਕੇ ਦਿੰਦੇ ਹੋ ਜੀ। ਤੇ ਬਾਈ ਕੱਪੜੇ ਘਰੋਂ ਲੈ ਆਉਣੇ, ਹੋਮ ਸਰਵਿਸ?
ਹਾਂਜੀ ਸਰ, ਬਿਲਕੁਲ ਸਰ, ਆਪਾਂ ਸਪੈਸ਼ਲ ਆਪਣੇ ਬੰਦਾ ਰਾਈਡਰ ਰੱਖਿਆ ਹੋਇਆ।
ਘਰੋਂ ਦੋਸਤੋ ਬਸ ਫੋਨ ਕਰਨਾ ਤੁਸੀਂ ਤੇ ਪਿਕ ਡ੍ਰੌਪ ਸਾਰਾ ਹੋ ਜਾਊਗਾ।
ਬਿਲਕੁਲ ਸਰ। ਹਾਂਜੀ, ਉਹ ਸਰ ਆਪਣਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਕਿ ਬਾਈ ਹੋਰੀ ਮਤਲਬ ਕਿਹੜਾ ਕਿਹੜਾ ਸੈਟਅਪ ਪ੍ਰੈਸ ਕਰਦੇ ਹੋ ਹਨਾ।
ਹਾਂਜੀ ਹਾਂਜੀ।
ਸਟੀਮ ਪ੍ਰੈਸ ਦਾ ਤੇ ਆਮ ਪ੍ਰੈਸ ਦਾ ਇਹਦਾ ਕੀ ਡਿਫਰੈਂਸ ਰਹਿੰਦਾ ਗਾ?
ਇਹਨਾਂ ਦਾ ਮੇਨ ਡਿਫਰੈਂਸ ਤਾਂ ਇਹੀ ਹੈ ਜੀ, ਜਿੱਦਾਂ ਡੈਲੀਕੇਟ ਕੱਪੜੇ ਆ ਗਏ, ਜਿੱਦਾਂ ਲੋਕਾਂ ਦੇ ਲਹਿੰਗੇ ਹੋ ਗਏ, ਜਾਂ ਅੱਜ ਕੱਲ੍ਹ ਨੈੱਟ ਵਾਲੀ ਡਰੈਸ ਆ, ਜਾਂ ਹੋਰ ਵੀ ਹੁਣ ਸੂਟ ਇੰਨੇ ਮਹਿੰਗੇ ਹੁੰਦੇ ਆ ਜਿਨ੍ਹਾਂ 'ਤੇ ਮੋਤੀ ਵਗੈਰਾ ਲੱਗੇ ਹੁੰਦੇ ਆ, ਉਹ ਆਮ ਘਰੇ ਨਹੀਂ ਹੁੰਦੇ, ਜਾਂ ਅੱਜ ਕੱਲ੍ਹ ਫੈਬਰਿਕ ਹੀ ਇਹੋ ਜਿਹੀ ਆ ਗਈ ਜਿਹੜੀ ਆਮ ਪ੍ਰੈਸ 'ਤੇ ਨਹੀਂ ਹੁੰਦੀ, ਉਹਨਾਂ ਦੇ ਦਾਗ ਪੈ ਜਾਂਦੇ ਆ।
ਹੂੰ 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 ਹੂੰ।
ਅਤੇ ਆਪਣੇ ਕੋਲੇ ਜਿਹੜੀ ਇਹ ਪ੍ਰੈਸ ਹੈ, ਇਹਦੇ ਨਾਲ ਪਹਿਲੀ ਗੱਲ ਕੋਈ ਦਾਗ ਨਹੀਂ ਪੈਂਦਾ।
ਠੀਕ ਹੈ ਜੀ।
ਇਹਦੀ ਸਟੀਮ ਬਣਾਉਣ ਲਈ ਜਿਹੜਾ ਪਾਣੀ ਵਰਤਿਆ ਜਾਂਦਾ, ਉਹਦੇ ਲਈ ਸਪੈਸ਼ਲ RO ਲੱਗਿਆ ਹੋਇਆ ਜੀ।
ਹੂੰ ਹੂੰ। ਠੀਕ ਹੈ ਜੀ।
ਠੀਕ ਹੈ ਜੀ, RO ਵਾਲਾ ਇਹਦੇ 'ਚ ਆਪਾਂ ਪਾਣੀ ਯੂਜ਼ ਕਰਦੇ ਹਾਂ, ਜਿਹਦੇ ਨਾਲ ਕੋਈ ਕੱਪੜਾ ਖਰਾਬ ਨਹੀਂ ਹੁੰਦਾ, ਕੋਈ ਕੱਪੜੇ 'ਤੇ ਦਾਗ ਨਹੀਂ ਪੈਂਦਾ।
ਅੱਛਾ ਅੱਛਾ, ਇਹ ਟੈਂਕੀ ਹੈ।
ਜਿੱਦਾਂ ਲਹਿੰਗਾ ਵਗੈਰਾ ਉਹ ਕਰਨਾ ਗਾ, ਉਹਨਾਂ 'ਤੇ ਕੋਈ ਹਾਰਮਫੁਲ ਇਫੈਕਟ ਨਹੀਂ ਪੈਂਦਾ।
ਮਤਲਬ ਇਹ ਕਹਿ ਸਕਦੇ ਹਾਂ ਵੀ ਉਹਦੇ ਨਾਲ ਹਾਈ ਕੁਆਲਿਟੀ ਪ੍ਰੈਸ ਆ ਇਹ।
ਜੀ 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 ਜੀ, ਹਾਈ ਕੁਆਲਿਟੀ ਪ੍ਰੈਸ ਆ, ਹਾਂਜੀ।
ਠੀਕ ਹੈ ਜੀ। ਤੇ ਇਹ ਬਾਈ, ਇਹ ਮਤਲਬ ਤੁਸੀਂ?
ਇਹ ਜੀ ਜਿੱਦਾਂ ਆਪਣੇ ਕੋਲੇ ਡਰਾਈ ਕਲੀਨ ਵਾਸਤੇ ਆਉਂਦਾ ਗਾ, ਉਹਨੂੰ ਆਪਾਂ ਧੁੱਪ 'ਚ ਨਹੀਂ ਸੁਕਾਉਂਦੇ।
ਹਾਂਜੀ ਹਾਂਜੀ।
ਕਈ ਕੱਪੜੇ ਫੈਬਰਿਕ ਕਈ ਇੱਦਾਂ ਦਾ ਹੁੰਦਾ ਜਿਨ੍ਹਾਂ ਦਾ ਕਲਰ ਫੇਡ ਹੋ ਜਾਂਦਾ ਧੁੱਪ 'ਚ ਜਾਂ ਕੁਛ ਹੋਰ ਹੋ ਜਾਂਦਾ, ਇਸ ਕਰਕੇ ਇਹਨੂੰ ਆਪਾਂ ਅੰਦਰ ਹੀ ਜ਼ਿਆਦਾ ਸੁਕਾਉਂਦੇ ਹਾਂ।
ਹੂੰ। ਛਾਂ ਦੇ ਵਿੱਚ ਸੁਕਾਇਆ ਜਾਂਦਾ ਜੀ।
ਹਾਂਜੀ, ਵੈਸੇ ਤਾਂ ਜਿਹੜੇ ਆਪਣੇ ਸਟੈਕਰ ਲੱਗੇ ਆ, 90% ਤਾਂ ਉੱਥੇ ਹੀ ਸੁੱਕ ਜਾਂਦਾ।
ਠੀਕ ਹੈ ਜੀ।
ਇਹ ਤਾਂ ਇੱਕ ਵਾਰੀ ਬਸ ਜਸਟ ਥੋੜ੍ਹਾ ਬਹੁਤਾ ਦੇਖੋ ਤੁਸੀਂ, ਇਹ ਹੁਣ ਥੋੜ੍ਹਾ ਟਾਈਮ ਪਹਿਲਾਂ ਕੀਤੇ ਆ, ਇੰਨੇ ਸੁੱਕੇ ਹੋਏ ਆ।
ਠੀਕ ਹੈ ਜੀ। ਹਾਂ, ਸੁੱਕੀ ਆ।
ਹਾਂਜੀ, ਇੱਥੇ ਥੋੜ੍ਹੀ ਮੋਟੀ ਹਵਾ ਲਵਾਉਣੀ ਪੈਂਦੀ ਆ, ਆਪਣੇ ਸਟੈਕਰ ਉਹ ਸੁਕਾ ਦਿੰਦੇ ਆ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੈਸ ਕਰਕੇ ਉਹਦੀ ਮਤਲਬ ਕਰਕੇ ਸਾਰੀ ਪੈਕਿੰਗ ਹੋਏ।
ਪ੍ਰੈਸ ਕਰਕੇ ਪੈਕਿੰਗ ਕਰਕੇ ਦਿੰਦੇ ਆ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ ਬਾਈ।
ਜੀ ਸਰ।
ਤੇ ਦੋਸਤੋ, ਇਹ ਸੀ ਸਾਰੀ ਪ੍ਰੋਸੈਸ ਭਰਾਵਾਂ ਦੀ ਕਿ ਕਿਵੇਂ ਅੰਦਰੋਂ ਆਪਾਂ ਤੁਹਾਨੂੰ ਸਾਰਾ ਦਿਖਾਇਆ ਕਿ ਕਿਵੇਂ ਕਲੀਨਿੰਗ ਹੁੰਦੀ ਹੈ, ਹਨਾ? ਤੇ ਬਹੁਤ ਹੀ ਹਾਈਜੀਨਿਕ ਸਹੀ ਤਰੀਕੇ ਨਾਲ ਬਾਈ ਹੋਰੀ ਜਿਹੜਾ ਉਹ ਕੰਮ ਆ ਕਰਕੇ ਦਿੰਦੇ ਨੇਗੇ।
ਜੀ।
ਤੇ ਇੱਕ ਬਾਈ ਤੁਸੀਂ ਗੱਡੀਆਂ ਦਾ ਕਹਿ ਰਹੇ ਸੀ, ਹਨਾ? ਇਹ ਗੱਡੀਆਂ ਵਾਲੀ ਮਸ਼ੀਨ ਹੈ?
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਇਹਦੇ ਪਾਰਟਸ ਕੁਝ ਹੋਰ ਵੀ ਆ, ਜਿਹਦੇ ਨਾਲ ਆਪਾਂ ਮੈਨੂਅਲ ਕੁਝ ਨਹੀਂ ਕਰਦੇ, ਮੈਨੂਅਲ ਬਰਸ਼ਿੰਗ ਵਗੈਰਾ ਨਹੀਂ ਕਰਦੇ।
ਹਾਂ। ਹੂੰ
ਆਪਣੇ ਕੋਲੇ ਸਕਰਬ ਵਗੈਰਾ ਸਭ ਕੁਝ ਅਲੱਗ ਆ। ਆਪਾਂ ਗੱਡੀਆਂ ਵੀ ਕਰਦੇ ਆ, ਗੱਡੀਆਂ ਦੇ ਵਿੱਚ ਗੱਡੀਆਂ ਦੀ ਜਿੱਦਾਂ ਆਮ ਜਦੋਂ ਫੁੱਲ ਗੱਡੀ ਵਾਸ਼ ਕਰਾਉਣੇ ਆ, ਉਹ ਆਪਾਂ ਨੂੰ ਨੀਚੇ ਤੋਂ ਕਰਕੇ ਦੇ ਦਿੰਦੇ ਆ, ਉਹ ਛੱਤ ਛੱਡ ਦਿੰਦੇ ਆ, ਸੀਟਾਂ ਛੱਡ ਦਿੰਦੇ ਆ।
ਹੂੰ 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 ਹੂੰ।
ਆਪਾਂ ਉਹ ਚੀਜ਼ਾਂ ਕਰਦੇ ਆ, ਛੱਤ ਕਰਦੇ ਆ, ਸੀਟਾਂ ਕਰਦੇ ਆ, ਸਾਈਡ ਤੋਂ ਕਰਦੇ ਆ, ਜਿੱਦਾਂ ਛੱਤ ਕਾਲੀ ਜੀ ਹੋ ਜਾਂਦੀ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਉਦੋਂ ਬਿਲਕੁਲ ਜੀ।
ਤੇ ਸੋਫੇ ਵਗੈਰਾ ਵੀ ਇਸੇ ਮਸ਼ੀਨ ਨਾਲ ਹੀ ਹੁੰਦੇ ਆ ਕਲੀਨ?
ਹਾਂਜੀ, ਸੋਫੇ ਵਗੈਰਾ ਵੀ ਇਹਦੇ ਨਾਲ ਹੀ ਕਰਦੇ।
ਠੀਕ ਹੈ ਬਾਈ। ਤੇ ਹੋਮ ਸਰਵਿਸ available ਆ, ਮਤਲਬ ਫੋਨ ਕਰੋ ਤੇ ਘਰੇ ਜਾ ਕੇ ਕਰਕੇ ਆਉਂਗੇ।
ਹਾਂਜੀ, ਫੋਨ ਕਰੋ, ਘਰੇ ਜਾ ਕੇ ਸੋਫੇ ਕਰਕੇ ਆਵਾਂਗੇ, ਕਾਰਪੇਟਸ ਕਰਕੇ ਆਵਾਂਗੇ ਤੇ ਗੱਡੀ ਇੱਥੇ ਲੈ ਕੇ ਆਉਣੀ ਪੈਂਦੀ ਹੈ।
ਠੀਕ ਹੈ ਜੀ। ਗੱਡੀ ਦਾ ਬਾਈ ਕੀ ਰੇਟ ਆ ਫਿਰ ਆਪਣਾ?
ਗੱਡੀ ਦਾ ਜੀ ਜੇ ਤਾਂ ਆਪਾਂ ਇਕੱਲੀ ਛੱਤ ਕਰਵਾਈਏ ਤਾਂ ਉਹ 1000 ਰੁਪਏ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਆਪਾਂ ਪੂਰੀ ਗੱਡੀ 5 ਸੀਟਡ ਕਰਾਉਣੀ ਆ, ਉਹਦੇ 'ਚ ਪੰਜੇ ਸੀਟਾਂ ਹੋ ਗਈਆਂ ਜੀ, ਸਾਈਡ ਤੋਂ ਵਿੰਡੋਜ਼ ਹੋ ਗਈਆਂ, ਡੈਸ਼ਬੋਰਡ ਹੋ ਗਿਆ, ਛੱਤ ਹੋ ਗਈ, ਉਹਦਾ 2499 ਰੁਪਏ ਲੈਂਦੇ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਮਾ ਕਲੀਨ ਪੂਰਾ ਕਰਕੇ, ਮਤਲਬ ਵਿੱਚੋਂ ਰੇਤਾ ਰੂਤਾ ਸਾਰਾ ਪੂਰਾ ਮਤਲਬ ਕਰਕੇ ਦਿਓਗੇ ਜੀ।
ਜੀ। ਜਮਾ ਇਹ ਬੰਦੇ ਨੂੰ ਸੈਟੀਸਫਾਈ ਕਰਕੇ ਤੋਰਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ।
ਜੀ ਬਾਈ।
ਦੋਸਤੋ, ਨਾਲ ਨੰਬਰ ਦੇਵਾਂਗੇ, ਜਰੂਰ ਕਾਲ ਕਰਿਓ। ਭਰਾਵਾਂ ਦਾ ਮਤਲਬ ਕੰਮ ਹੈ, ਨਵੀਆਂ ਮਸ਼ੀਨਾਂ ਨੇ ਤੇ ਬਹੁਤ ਹੀ ਮਤਲਬ ਉਤਸ਼ਾਹ ਨਾਲ ਕੰਮ ਕਰਦੇ ਹੈਗੇ, ਤੇ ਜਰੂਰ ਸੰਪਰਕ ਕਰਿਓ ਦੋਸਤੋ। ਧੰਨਵਾਦ।